ਪੁਲਿਸ ਨੂੰ ਇੱਕ ਲਾਸ਼ ਮਿਲਦੀ ਹੈ ਜਿਹਦਾ ਚਿਹਰਾ ਬੁਰੀ ਤਰੀਕੇ ਨਾਲ ਵਿਗੜਿਆ ਹੁੰਦਾ ਤੇ ਨਾ ਉਹਦੇ ਕੋਲ ਕੋਈ ਆਈਡੀ ਹੁੰਦੀ ਹੈ, ਨਾ ਉਹਦਾ ਮੋਬਾਈਲ ਨੰਬਰ। ਉਹਦੀ ਬਾਂਹ ਤੇ ਸਿਰਫ ਐਸ ਆਰ ਵਾਈ ਲਿਖਿਆ ਹੁੰਦਾ। ਪਰ ਪੁਲਿਸ ਦਿਲ ਲਾ ਕੇ ਐਸੀ ਇਨਵੈਸਟੀਗੇਸ਼ਨ ਕਰਦੀ ਹੈ ਵੀ ਜਿਹੜੇ ਕਾਤਲਾਂ ਨੂੰ ਇਹ ਲੱਗਦਾ ਸੀ ਵੀ ਪੁਲਿਸ ਉਹਨਾਂ ਤੱਕ ਕਦੇ ਨਹੀਂ ਪਹੁੰਚ ਸਕਦੀ, ਆਖਿਰਕਾਰ ਉਹੀ ਪੁਲਿਸ ਉਹਨਾਂ ਤੱਕ ਪਹੁੰਚਦੀ ਹੈ ਤੇ ਜਿਹੜੇ ਮੁਜਰਮ ਹੁੰਦੇ ਨੇ ਉਹ ਸਲਾਖਾਂ ਦੇ ਪਿੱਛੇ ਪਹੁੰਚਦੇ ਨੇ। ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ, ਦਿੱਲੀ ਦੇ ਵਿੱਚ ਇੱਕ ਕੰਝਾਵਲਾ ਪੁਲਿਸ ਸਟੇਸ਼ਨ ਹੈ। ਉਸ ਪੁਲਿਸ ਸਟੇਸ਼ਨ ਦੇ ਵਿੱਚ ਚਾਰ ਦਸੰਬਰ ਦੋ ਹਜ਼ਾਰ ਦਸ ਨੂੰ ਇੱਕ ਫੋਨ ਕਾਲ ਆਉਂਦੀ ਹੈ ਤੇ ਉਹ ਫੋਨ ਕਾਲ ਜਿਹੜੀ ਆਉਂਦੀ ਹੈ, ਉੱਧਰੋਂ ਕਿਹਾ ਜਾਂਦਾ ਹੈ ਦਿੱਲੀ ਦੇ ਵਿੱਚ ਹੀ ਇੱਕ ਏਰੀਆ ਕਰਾਲਾ, ਉੱਥੇ ਇੱਕ ਸਕੂਲ ਹੈ ਨਿਊ ਰੂਰਲ ਪਬਲਿਕ ਸਕੂਲ, ਉੱਥੇ ਖੇਤਾਂ ਦੇ ਵਿੱਚ ਇੱਕ ਲਾਸ਼ ਪਈ ਹੈ ਕਿਸੇ ਦੀ ਤੇ ਚਿਹਰਾ ਬੁਰੀ ਤਰੀਕੇ ਦੇ ਨਾਲ ਵਿਗਾੜਿਆ ਹੁੰਦਾ, ਉਹਨੂੰ ਕੁਚਲਿਆ ਪਿਆ ਹੁੰਦਾ। ਹੁਣ ਇਹ ਗੱਲ ਸੁਣਦੇ ਹੀ ਪੁਲਿਸ ਵਾਲੇ ਇਹ ਤਾਂ ਸਮਝ ਜਾਂਦੇ ਨੇ ਵੀ ਇਹ ਇੱਕ ਮਰਡਰ ਦਾ ਮਾਮਲਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ, ਚਿਹਰਾ ਬੁਰੀ ਤਰੀਕੇ ਦੇ ਨਾਲ ਕੁਚਲਿਆ ਪਿਆ ਹੁੰਦਾ, ਉਹ ਤੋਂ ਪਹਿਚਾਣ ਹੋ ਹੀ ਨਹੀਂ ਸੀ ਸਕਦੀ ਵੀ ਇਹ ਲਾਸ਼ ਹੈ ਕਿਹਦੀ ਹੈ। ਜਿਹੜੀ ਲਾਸ਼ ਸੀ ਉਹਦੀ ਤਲਾਸ਼ੀ ਲਈ ਜਾਂਦੀ ਹੈ, ਜੇਬਾਂ ਦੇ ਵਿੱਚੋਂ ਵੀ ਕੁਝ ਵੀ ਨਹੀਂ ਮਿਲਦਾ, ਨਾ ਉਹਦਾ ਮੋਬਾਈਲ ਨਾ ਪਰਸ। ਹੁਣ ਸਭ ਤੋਂ ਵੱਡੀ ਜਿਹੜੀ ਪੁਲਿਸ ਵਾਸਤੇ ਗੱਲ ਸੀ ਵੀ ਇਹਦੀ ਆਇਡੈਂਟੀਫਿਕੇਸ਼ਨ ਹੋ ਸਕੇ ਵੀ ਹੈ ਕੌਣ ਹੈ। ਹੁਣ ਸਾਹਮਣੇ ਲਾਸ਼ ਸੀ ਪਰ ਕਾਤਲ ਨਹੀਂ ਸੀ, ਕਤਲ ਹੋਇਆ ਸੀ ਪਰ ਪਤਾ ਨਹੀਂ ਸੀ ਵੀ ਇਹ ਕਤਲ ਹੋਇਆ ਕਿਹਦਾ। ਪੁਲਿਸ ਲਾਸ਼ ਨੂੰ ਕਬਜ਼ੇ 'ਚ ਲੈਂਦੀ ਹੈ। ਕਬਜ਼ੇ 'ਚ ਲੈਣ ਤੋਂ ਬਾਅਦ ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਜਿਸ ਪੁਲਿਸ ਸਟੇਸ਼ਨ ਦੇ ਵਿੱਚ ਇਹ ਮਾਮਲਾ ਗਿਆ ਸੀ, ਕੰਝਾਵਲਾ ਪੁਲਿਸ ਸਟੇਸ਼ਨ ਦੇ ਵਿੱਚ ਇੰਸਪੈਕਟਰ ਸੀ ਮਹੇਸ਼ ਮੀਣਾ ਤੇ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਇਹ ਗੱਲ ਕਰਦੇ ਨੇ, ਏਸੀਪੀ ਬਰਜੇਸ਼ ਮੋਹਨ ਦੇ ਨਾਲ। ਹੁਣ ਇੱਕ ਕਤਲ ਹੋਇਆ ਸੀ ਤੇ ਇਹਦੀ ਆਇਡੈਂਟੀਫਾਈ ਕਰਨ ਵਾਸਤੇ ਕੋਈ ਵੀ ਉਹਨਾਂ ਦੇ ਕੋਲ ਇੱਕ ਮਾੜਾ ਮੋਟਾ ਵੀ ਸੁਰਾਖ ਨਹੀਂ ਹੁੰਦਾ ਵੀ ਇਹਦਾ ਪਤਾ ਕੀਤਾ ਜਾ ਸਕੇ। ਹੁਣ ਦਿੱਲੀ ਵਰਗੇ ਏਰੀਏ ਦੇ ਵਿੱਚ ਕਿਵੇਂ ਪਤਾ ਕੀਤਾ ਜਾ ਸਕੇ ਵੀ ਇਹ ਲਾਸ਼ ਕਿਹਦੀ ਹੈ? ਉਹਨੂੰ ਦੇਖਿਆ ਜਾਂਦਾ ਤਾਂ ਚੰਗੀ ਤਰ੍ਹਾਂ ਤਾਂ ਉਹਦੀ ਬਾਂਹ ਦੇ ਉੱਤੇ ਲਿਖਿਆ ਹੁੰਦਾ ਐਸ ਆਰ ਵਾਈ। ਹੁਣ ਐਸ ਆਰ ਵਾਈ ਤੋਂ ਪਤਾ ਨਹੀਂ ਸੀ ਲੱਗ ਸਕਦਾ ਵੀ ਇਹ ਦਾ ਨਾਮ ਕੀ ਹੈ ਤੇ ਹੈ ਕੌਣ ਹੈ। ਕੱਪੜੇ ਜਿਹੜੇ ਸੀ ਉਹਨਾਂ ਦੇ ਵਿੱਚ ਕੁਝ ਮਿਲਦਾ ਨਹੀਂ, ਪਰ ਸ਼ਰਟ ਦੇ ਉੱਤੇ ਉਹਨਾਂ ਨੂੰ ਦਿਖਦਾ ਇੱਕ ਲੋਗੋ ਹੁੰਦਾ ਜੀਤ ਟੇਲਰ, ਬਸ ਇੰਨਾ ਉਹਨਾਂ ਨੂੰ ਮਿਲਦਾ। ਲਾਸ਼ ਦੀਆਂ ਫੋਟੋਆਂ ਲਈਆਂ ਜਾਂਦੀਆਂ ਨੇ, ਉਹ ਸ਼ਰਟ ਦੀ ਫੋਟੋ ਲਈ ਜਾਂਦੀ ਹੈ। ਪਰ ਇੱਥੇ ਜਿਹੜੇ ਪੁਲਿਸ ਅਫਸਰ ਸੀ ਮੀਣਾ ਜੀ ਤੇ ਮੋਹਨ, ਇਹ ਇੱਕ ਗੱਲ ਆਪਣੇ ਦਿਮਾਗ ਦੇ ਵਿੱਚ ਧਾਰ ਲੈਂਦੇ ਨੇ ਵੀ ਇਹ ਕਾਤਲਾਂ ਤੱਕ ਪਹੁੰਚਣਾ ਤੇ ਇਹਦਾ ਪਤਾ ਕਰਨਾ ਵੀ ਹੈ ਕੌਣ ਹੈ। ਪੂਰੀ ਲਗਨ ਦੇ ਨਾਲ ਉਹ ਇੱਕ ਟੀਮ ਬਣਾਉਂਦੇ ਨੇ। ਟੀਮ ਤੋਂ ਬਾਅਦ ਫਿਰ ਆਲੇ ਦੁਆਲੇ ਇਲਾਕੇ ਦੇ ਵਿੱਚ ਪਤਾ ਕੀਤਾ ਜਾਂਦਾ। ਆਲੇ ਦੁਆਲੇ ਦੇ ਏਰੀਏ ਦੇ ਵਿੱਚ ਪੁੱਛਦੇ ਨੇ ਐਸ ਆਰ ਵਾਈ ਦਾ ਕਿਸੇ ਨੂੰ ਪਤਾ ਹੋਵੇ, ਕਿਸੇ ਦੀ ਬਾਂਹ ਤੇ ਲਿਖਿਆ ਹੋਵੇ, ਪਰ ਐਸਾ ਕੁਝ ਨਹੀਂ ਪਤਾ ਲੱਗਦਾ। ਦੂਜਾ ਉਹਨਾਂ ਕੋਲ ਜਿਹੜਾ ਸੀ ਜੀਤ ਟੇਲਰ, ਪੂਰੀ ਆਲੇ ਦੁਆਲੇ ਆਪਣੇ ਏਰੀਏ ਦੇ ਵਿੱਚ ਉਹਨਾਂ ਨੂੰ ਸੀ ਵੀ ਸ਼ਾਇਦ ਇਸ ਏਰੀਏ ਦਾ ਕੋਈ ਬੰਦਾ ਹੋਵੇ, ਇੱਥੇ ਕੋਈ ਜੀਤ ਟੇਲਰ ਹੋਵੇ। ਉਹ ਕਾਫੀ ਦਿੱਲੀ ਦਾ ਬਹੁਤ ਵੱਡਾ ਏਰੀਆ ਸੀ ਜਿਹੜਾ, ਜਿਹੜੀ ਟੀਮ ਸੀ ਉਹ ਜੀਤ ਟੇਲਰ ਲੱਭਦੀ ਹੈ, ਪਰ ਕਿਤੇ ਵੀ ਦਿੱਲੀ ਦੇ ਵਿੱਚ ਉਹਨਾਂ ਨੂੰ ਜੀਤ ਟੇਲਰ ਜਿਹੜਾ ਉਹ ਨਹੀਂ ਮਿਲਦਾ।
ਪੁਲਿਸ ਥੱਕ ਹਾਰ ਜਾਂਦੀ ਹੈ, ਦੋ ਦਿਨ ਇਹਨਾਂ ਨੂੰ ਬੀਤ ਜਾਂਦੇ ਨੇ। ਪੁਲਿਸ ਉਹ ਜੀਤ ਟੇਲਰ ਨੂੰ ਲੱਭਦੀ ਲੱਭਦੀ ਹਰਿਆਣੇ ਦੇ ਵਿੱਚ ਐਂਟਰ ਕਰ ਜਾਂਦੀ ਹੈ, ਬਹਾਦਰਗੜ੍ਹ ਜਿਹੜਾ ਦਿੱਲੀ ਦੇ ਨਾਲ ਲੱਗਿਆ ਹੀ ਏਰੀਆ। ਉੱਥੇ ਵੀ ਲੱਭਦੇ ਰਹਿੰਦੇ ਨੇ, ਪਰ ਜੀਤ ਟੇਲਰ ਦਾ ਕਿਤੇ ਵੀ ਨਹੀਂ ਪਤਾ ਲੱਗਦਾ। ਇਤਫਾਕ ਉਹਨਾਂ ਨੂੰ ਫਿਰ ਇੱਕ ਛੋਟੀ ਜਿਹੀ ਟੇਲਰ ਦੀ ਦੁਕਾਨ ਮਿਲਦੀ ਹੈ ਜਿੱਥੇ ਲਿਖਿਆ ਹੋਇਆ ਸੀ ਜੀਤ ਟੇਲਰ। ਉਹਨਾਂ ਦੀਆਂ ਅੱਖਾਂ ਦੇ ਵਿੱਚ ਚਮਕ ਆਉਂਦੀ ਹੈ ਵੀ ਘਰ ਘਰ ਜਾ ਕੇ ਇੱਕ ਇੱਕ ਬੰਦੇ ਤੋਂ ਪੁੱਛਗਿੱਛ ਕਰਦੇ ਨੇ ਜੀਤ ਟੇਲਰ ਬਾਰੇ। ਕਿਸੇ ਨੂੰ ਨਹੀਂ ਸੀ ਪਤਾ ਲੱਗਿਆ, ਪਰ ਆਖਿਰਕਾਰ ਉਹਨਾਂ ਨੂੰ ਹਰਿਆਣੇ ਦੇ ਬਹਾਦਰਗੜ੍ਹ ਦੇ ਵਿੱਚੋਂ ਜੀਤ ਟੇਲਰ ਦਾ ਪਤਾ ਲੱਗਦਾ। ਉੱਥੇ ਪਹੁੰਚਦੇ ਨੇ, ਉੱਥੇ ਜਾ ਕੇ ਲਾਸ਼ ਦੀ ਜਿਹੜੀ ਸੀ ਫੋਟੋ ਦਿਖਾਈ ਜਾਂਦੀ ਹੈ। ਚਿਹਰਾ ਤਾਂ ਹੈ ਹੀ ਨਹੀਂ ਸੀ ਤੇ ਨਾ ਹੀ ਉਹ ਜਿਹੜਾ ਟੇਲਰ ਸੀ ਉਹਨੂੰ ਪਹਿਚਾਣ ਆਉਂਦੀ ਹੈ। ਉਹ ਟੇਲਰ ਸੀ ਸਰਬਜੀਤ ਸਿੰਘ, ਵੀ ਇਹ ਲਾਸ਼ ਕਿਹਦੀ ਹੈ ਤੇ ਕੌਣ ਹੈ ਬੰਦਾ। ਫਿਰ ਉਹ ਤੋਂ ਸ਼ਰਟ ਬਾਰੇ ਪੁੱਛਿਆ ਜਾਂਦਾ ਤੇ ਲੋਗੋ ਬਾਰੇ ਦਿਖਾਇਆ ਜਾਂਦਾ। ਉਹਦਾ ਕਹਿਣਾ ਸੀ ਵੀ ਇਹ ਸ਼ਰਟ ਮੇਰੇ ਕੋਲ ਹੀ ਸਿਲੀ ਹੈ, ਮੈਂ ਹੀ ਸਿਉਈ ਹੈ ਸ਼ਰਟ, ਪਰ ਮੈਨੂੰ ਨਹੀਂ ਪਤਾ ਵੀ ਇਹ ਬੰਦਾ ਕੌਣ ਹੈ ਤੇ ਸ਼ਰਟ ਇਹ ਕਿਹਦੇ ਵਾਸਤੇ ਸਿਲੀ ਹੈ। ਪੁਲਿਸ ਵਾਲਿਆਂ ਦਾ ਕਹਿਣਾ ਸੀ ਵੀ ਤੇਰੇ ਕੋਲ ਰਿਕਾਰਡ ਹੁੰਦਾ ਹੋਣਾ। ਉਹ ਫਿਰ ਉੱਥੇ ਇੱਕ ਕਾਪੀ ਦਿਖਾਉਂਦਾ, ਕਿਉਂਕਿ ਛੋਟੀਆਂ ਦੁਕਾਨਾਂ ਦੇ ਵਿੱਚ ਕੋਈ ਸਪੈਸ਼ਲ ਮੈਮੋ ਤਾਂ ਹੁੰਦਾ ਨਹੀਂ ਵੀ ਜਿੱਥੇ ਉਹਦਾ ਨਾਮ ਵਗੈਰਾ ਸਾਰਾ ਕੁਝ ਲਿਖਿਆ ਜਾਏ। ਉਹ ਕਾਪੀਆਂ ਦਿੰਦਾ ਇੱਕ, ਜਿਵੇਂ ਕਾਪੀ ਦੇ ਉੱਪਰ ਇੱਕ ਪੇਜ ਦੇ ਉੱਪਰ ਹੀ ਦਸ ਦਸ ਨਾਮ ਲਿਖੇ ਹੁੰਦੇ ਨੇ, ਉਹਨਾਂ ਦਾ ਜਿਹੜਾ ਸੀ ਨਪਾਨਾ ਪੂਰਾ ਉਹ ਲਿਖਿਆ ਹੁੰਦਾ। ਹੁਣ ਨਾ ਤਾਂ ਕਿਸੇ ਦਾ ਐਡਰੈਸ ਲਿਖਿਆ ਸੀ ਤੇ ਨਾ ਕੋਈ ਫੋਨ ਨੰਬਰ। ਪੁਲਿਸ ਵਾਲੇ ਫਿਰ ਵੀ ਉਹਨਾਂ ਨੂੰ ਚੈੱਕ ਕਰਨਾ ਸ਼ੁਰੂ ਕਰਦੇ ਨੇ ਵੀ ਐਸ ਆਰ ਵਾਈ ਦਾ ਨਾਲ ਮਿਲਦਾ ਜੁਲਦਾ ਹੋ ਸਕਦਾ ਕੁਝ ਮਿਲ ਸਕੇ। ਪੂਰੀਆਂ ਕਾਪੀਆਂ ਚੈੱਕ ਕੀਤੀਆਂ ਜਾਂਦੀਆਂ ਨੇ, ਇੱਕ ਇੱਕ ਪੇਜ ਤੇ ਦਸ ਦਸ ਨਾਮ ਸੀ, ਚੈੱਕ ਕੀਤੇ ਜਾਂਦੇ ਨੇ, ਪਰ ਉਹਨਾਂ ਨੂੰ ਕੁਝ ਵੀ ਉੱਥੇ ਨਹੀਂ ਮਿਲਦਾ। ਇਹ ਪੱਕਾ ਸੀ, ਟੇਲਰ ਦਾ ਕਹਿਣਾ ਸੀ ਵੀ ਇਹ ਸ਼ਰਟ ਮੇਰੇ ਕੋਲੋਂ ਹੀ ਸਿਲੀ ਹੈ। ਪੁਲਿਸ ਵਾਲੇ ਫਿਰ ਦੁਬਾਰਾ ਕਾਪੀਆਂ ਚੈੱਕ ਕਰਦੇ ਨੇ ਵੀ ਹੋ ਸਕਦਾ ਸਾਡੇ ਤੋਂ ਕੋਈ ਚੀਜ਼ ਮਿਸ ਹੋਈ ਹੋਵੇ। ਫਿਰ ਦੁਬਾਰਾ ਜਦੋਂ ਚੈੱਕ ਕੀਤਾ ਜਾਂਦਾ ਤਾਂ ਇੱਕ ਜਗ੍ਹਾ ਉਹਨਾਂ ਨੂੰ ਸੀਆ ਰਾਮ ਲਿਖਿਆ ਮਿਲਦਾ। ਹੁਣ ਸੀਆ ਰਾਮ ਤਾਂ ਮਿਲ ਜਾਂਦਾ, ਇਹਨਾਂ ਨੂੰ ਲੱਗਦਾ ਵੀ ਹੋ ਸਕਦਾ ਇਹੀ ਹੋਵੇ ਐਸ ਆਰ ਸੀਆ ਰਾਮ ਤੇ ਵਾਈ ਦਾ ਵੀ ਸ਼ਾਇਦ ਕੋਈ ਨਾ ਕੋਈ ਮਤਲਬ ਹੋਵੇ, ਪਰ ਉਹਦਾ ਐਡਰੈਸ ਦਾ ਕੋਈ ਪਤਾ ਨਹੀਂ ਹੁੰਦਾ। ਪੁਲਿਸ ਨੂੰ ਇਹ ਤਾਂ ਪਤਾ ਲੱਗ ਜਾਂਦਾ ਵੀ ਇੱਥੇ ਸਿਲੀ ਹੈ ਤਾਂ ਫਿਰ ਜ਼ਰੂਰ ਹੋ ਸਕਦਾ ਕੋਈ ਨੇੜੇ ਤੇੜੇ ਦਾ ਹੋਵੇ। ਪੁਲਿਸ ਇਕੱਲੇ ਇਕੱਲੇ ਘਰ ਜਾ ਕੇ ਚੈੱਕ ਕਰਨਾ ਸ਼ੁਰੂ ਕਰਦੀ ਹੈ ਤੇ ਐਸ ਆਰ ਵਾਈ ਬਾਰੇ ਪੁੱਛਿਆ ਜਾਂਦਾ ਹੈ, ਸ਼ਖਸ ਬਾਰੇ ਪੁੱਛਿਆ ਜਾਂਦਾ ਹੈ ਵੀ ਸ਼ਾਇਦ ਹੋ ਸਕਦਾ ਕਿਸੇ ਦੇ ਘਰੋਂ ਕੋਈ ਗਾਇਬ ਹੋਇਆ ਹੋਵੇ। ਤੇ ਪੁਲਿਸ ਨੂੰ ਇਹ ਵੀ ਸ਼ੰਕਾ ਸੀ ਵੀ ਜਿਸ ਬੰਦੇ ਨੂੰ ਲੱਭ ਰਹੇ ਨੇ ਹੋ ਸਕਦਾ ਉਹ ਏਰੀਏ ਚੋਂ ਚਲਾ ਗਿਆ ਹੋਵੇ, ਕੋਈ ਵੈਸੇ ਆਇਆ ਹੋਵੇ, ਉਹਨੇ ਸ਼ਰਟ ਸਲਵਾਈ ਹੋਵੇ ਜਾਂ ਇੱਥੋਂ ਦਾ ਨਾ ਹੋਵੇ। ਪਰ ਫਿਰ ਵੀ ਪੁਲਿਸ ਜਿਹੜੀ ਸੀ ਘਰ ਘਰ ਜਾ ਕੇ ਚੈੱਕ ਕਰਨਾ ਸ਼ੁਰੂ ਕਰਦੀ ਹੈ। ਉਹਨਾਂ ਦਾ ਸਾਰਾ ਦਿਨ ਬੀਤ ਜਾਂਦਾ, ਕਿਤੇ ਵੀ ਉਹਨਾਂ ਨੂੰ ਐਸ ਆਰ ਵਾਈ ਜਾਂ ਸ਼ਰਟ ਸਿਲਾਉਣ ਵਾਲਾ ਬੰਦਾ ਨਹੀਂ ਮਿਲਦਾ। ਆਖਰਕਾਰ ਇੱਕ ਪੁਲਿਸ ਵਾਲੇ ਦੀ ਇੱਕ ਘਰ ਤੇ ਨਿਗਾਹ ਪੈਂਦੀ ਹੈ ਜਿੱਥੇ ਵੱਡੇ ਵੱਡੇ ਅਕਸ਼ਰਾਂ ਦੇ ਵਿੱਚ ਲਿਖਿਆ ਹੁੰਦਾ ਹੈ ਸੀਆ ਰਾਮ ਯਾਦਵ।
ਪਹਿਲਾਂ ਤਾਂ ਧਿਆਨ ਨਹੀਂ ਦਿੰਦਾ, ਪਰ ਇੱਕਦਮ ਕਲਿੱਕ ਕਰਦਾ ਤੇ ਉਹਨੂੰ ਲੱਗਦਾ ਵੀ ਐਸ ਆਰ ਵਾਈ ਹੋ ਸਕਦਾ। ਪੁਲਿਸ ਉਹ ਘਰ ਦੇ ਵਿੱਚ ਪਹੁੰਚਦੀ ਹੈ, ਗੇਟ ਨੌਕ ਕੀਤਾ ਜਾਂਦਾ ਹੈ, ਅੰਦਰੋਂ ਇੱਕ ਸ਼ਖਸ ਆਉਂਦਾ ਤੇ ਉਹ ਤੋਂ ਪੁੱਛਿਆ ਜਾਂਦਾ ਵੀ ਇਹ ਘਰ, ਇੱਥੇ ਰਹਿਣ ਵਾਲਾ ਬੰਦਾ ਉਹ ਕੌਣ ਹੈ? ਉਹਦਾ ਕਹਿਣਾ ਸੀ ਵੀ ਇਹ ਸੀਆਰਾਮ ਯਾਦਵ ਦਾ ਘਰ ਹੈ। ਉਹ ਪੁੱਛਦੇ ਨੇ ਵੀ ਕਿੱਥੇ ਹੈ? ਉਹਦਾ ਕਹਿਣਾ ਸੀ ਵੀ ਆਪਣੀ ਡਿਊਟੀ ਗਿਆ ਹੈ। ਹੁਣ ਉਹ ਤੋਂ ਜਦੋਂ ਪੂਰੀ ਡਿਟੇਲ ਮੰਗੀ ਜਾਂਦੀ ਹੈ, ਜਦੋਂ ਸਾਰਾ ਕੁਝ ਪੁੱਛਦੇ ਨੇ, ਪਤਾ ਲੱਗਦਾ ਵੀ ਸੀਆਰਾਮ ਯਾਦਵ ਰੇਲਵੇ ਦੇ ਵਿੱਚ ਜੌਬ ਕਰਦਾ ਸੀ। ਜਿਸ ਸ਼ਖਸ ਨੇ ਉਹ ਦਰਵਾਜ਼ਾ ਖੋਲ੍ਹਿਆ ਸੀ, ਉਹ ਸੀਆਰਾਮ ਯਾਦਵ ਦਾ ਜੀਜਾ ਸੀ। ਜਦੋਂ ਪੁੱਛਿਆ ਜਾਂਦਾ ਵੀ ਉਹ ਹੈ ਕਿੱਥੇ, ਹੁਣ ਕਿੱਥੇ ਮਿਲੇਗਾ, ਉਹਦੇ ਕਹਿਣਾ ਸੀ ਵੀ ਉਹ ਤਿੰਨ ਦਿਨ ਹੋ ਗਏ ਘਰੋਂ ਗਿਆ ਡਿਊਟੀ ਤੇ, ਪਰ ਹਜੇ ਤੱਕ ਘਰ ਵਾਪਸ ਨਹੀਂ ਆਇਆ, ਉਹਦਾ ਫੋਨ ਵੀ ਸਵਿਚ ਆਫ ਹੈ। ਤੇ ਲਾਸ਼ ਮਿਲੀ ਨੂੰ ਵੀ ਕਰੀਬ ਤਿੰਨ ਕੁ ਦਿਨ ਹੀ ਹੋਏ ਸੀ। ਪੁਲਿਸ ਨੂੰ ਲੱਗਦਾ ਵੀ ਇਹ ਬੰਦਾ ਉਹੀ ਹੈ। ਫਿਰ ਪੁੱਛਦੇ ਨੇ ਵੀ ਉਹਦੀ ਉਮਰ ਕਿੰਨੀ ਕੁ ਹੈ। ਹੋ ਸਕਦਾ ਉਹਨਾਂ ਨੂੰ ਲੱਗਦਾ ਸੀ ਵੀ ਇਸ ਜਿਹੜਾ ਸ਼ਖਸ ਇਹਨਾਂ ਦੇ ਘਰ ਦਾ ਹੋ ਸਕਦਾ ਬੁੱਢਾ ਹੋਵੇ, ਪਰ ਜਿਹੜਾ ਉਹ ਸ਼ਖਸ ਸੀ ਉਹਦੀ ਤੀਹ ਤੋਂ ਪੈਂਤੀ ਸਾਲ ਦੇ ਵਿੱਚ ਉਮਰ ਸੀ। ਉਹਦਾ ਕਹਿਣਾ ਸੀ ਵੀ ਤੀਹ ਤੋਂ ਪੈਂਤੀ ਸਾਲ ਦੇ ਵਿੱਚ ਉਹਦੀ ਉਮਰ ਹੈ, ਉਹ ਮੇਰਾ ਸਾਲਾ ਹੈ ਤੇ ਪਰਿਵਾਰ ਉਹਦਾ ਜਿਹੜਾ ਸਾਰਾ ਉਹ ਯੂਪੀ ਦੇ ਵਿੱਚ ਰਹਿੰਦਾ। ਹੁਣ ਪੁਲਿਸ ਨੂੰ ਪੱਕਾ ਹੋ ਜਾਂਦਾ ਵੀ ਇਹ ਸਾਰਾ ਕੁਝ ਉਹੀ ਹੈ, ਉਹਦੀ ਹੀ ਲਾਸ਼ ਹੈ। ਫਿਰ ਉਸ ਬੰਦੇ ਨੂੰ ਉਹਦੀ ਲਾਸ਼ ਦੇ ਕੋਲ ਲਿਜਾਇਆ ਜਾਂਦਾ ਸ਼ਨਾਖਤ ਦੇ ਲਈ। ਜਦੋਂ ਸ਼ਨਾਖਤ ਕਰਦਾ ਤਾਂ ਚਿਹਰਾ ਵਿਗੜਿਆ ਹੁੰਦਾ, ਪਰ ਬਾਕੀ ਸਾਰੇ ਕੱਪੜੇ ਤੋਂ ਤੇ ਸਮਾਨ ਤੋਂ ਉਹਨੂੰ ਪਤਾ ਲੱਗ ਜਾਂਦਾ ਦੇਖ ਕੇ ਵੀ ਇਹ ਲਾਸ਼ ਉਹਦੇ ਸਾਲੇ ਦੀ ਹੋਈ ਹੈ। ਹੁਣ ਇਹ ਸ਼ਨਾਖਤ ਹੋ ਜਾਂਦੀ ਹੈ ਵੀ ਉਹ ਮਰਨ ਵਾਲਾ ਸ਼ਖਸ ਸੀਆਰਾਮ ਯਾਦਵ ਸੀ। ਅਗਲੀ ਪੁਲਿਸ ਦੀ ਕਾਰਵਾਈ ਚੱਲਦੀ ਹੈ ਵੀ ਇਹਨੂੰ ਕਿਹਨੇ ਤੇ ਕਿਉਂ ਮਾਰਿਆ। ਜਦੋਂ ਹੋਰ ਡਿਟੇਲ ਬਾਰੇ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਸੀ ਵੀ ਇਹ ਤਿੰਨ ਦਸੰਬਰ ਦੋ ਹਜ਼ਾਰ ਦਸ ਵਾਲੇ ਦਿਨ ਆਪਣੇ ਤਿੰਨ ਦੋਸਤਾਂ ਦੇ ਨਾਲ ਗਿਆ ਸੀ ਕਿਸੇ ਵਿਆਹ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ। ਉਹ ਸ਼ਾਮ ਨੂੰ ਇਹਨੂੰ ਲੈ ਕੇ ਜਾਂਦੇ ਨੇ। ਅਗਲੇ ਦਿਨ ਇੱਕ ਦੋਸਤ ਇਹਦਾ ਵਾਪਸ ਆਉਂਦਾ, ਇਹਦਾ ਟਿਫਨ ਲੈ ਕੇ ਜਾਂਦਾ ਵੀ ਉਹ ਡਿਊਟੀ ਤੇ ਸਿੱਧਾ ਚਲਾ ਗਿਆ ਉੱਥੋਂ ਤੇ ਟਿਫਨ ਦੇ ਦਿਓ, ਮੈਂ ਉਹਨੂੰ ਟਿਫਨ ਦੇ ਦਾਂਗਾ। ਬਕਾਇਦਾ ਟਿਫਨ ਦਿੱਤਾ ਜਾਂਦਾ, ਪਰ ਸੀਆਰਾਮ ਯਾਦਵ ਘਰ ਨਹੀਂ ਆਉਂਦਾ, ਉਹਦਾ ਫੋਨ ਨਹੀਂ ਲੱਗਦਾ। ਹੁਣ ਪੁਲਿਸ ਦਾ ਸਿੱਧਾ ਸ਼ੱਕ ਜਾਂਦਾ ਪਹਿਲਾਂ ਦੋਸਤਾਂ ਤੇ। ਜਿਹੜਾ ਦੋਸਤ ਟਿਫਨ ਲੈਣ ਕੇ ਆਇਆ ਸੀ ਉਹਦਾ ਨਾਮ ਸੀ ਸਿਕੰਦਰ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ, ਕਿਉਂਕਿ ਪੁਲਿਸ ਨੂੰ ਬੜੀ ਮਿਹਨਤ ਮੁਸ਼ੱਕਤ ਕਰਨੀ ਪਈ ਸੀ, ਘਰ ਘਰ ਘੁੰਮਣਾ ਪਿਆ ਸੀ, ਜਿੱਥੇ ਇਹ ਮਿਲਿਆ ਸੀ ਸੀਆਰਾਮ ਯਾਦਵ ਦਾ ਘਰ ਵਾਰਦਾਤ ਤੋਂ ਪੰਜਾਹ ਕਿਲੋਮੀਟਰ ਦੂਰ, ਪੰਜਾਹ ਕਿਲੋਮੀਟਰ ਦਾ ਏਰੀਆ, ਕੱਲਾ ਕੱਲਾ ਘਰ, ਦਿੱਲੀ ਵਰਗੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਫਿਰਨਾ, ਉਹਦੀ ਤਲਾਸ਼ ਕਰਨਾ, ਕਿੰਨੀ ਮਿਹਨਤ ਕੀਤੀ ਗਈ ਹੋਣੀ ਹੈ ਤਿੰਨ ਦਿਨਾਂ ਦੇ ਵਿੱਚ। ਪੁਲਿਸ ਨੂੰ ਗੁੱਸਾ ਵੀ ਸੀ। ਜਲਦੀ ਹੀ ਪੁਲਿਸ ਉਹਨੂੰ ਆਪਣਾ ਅਸਲੀ ਰੂਪ ਵਿਖਾਉਂਦੀ ਹੈ ਤਾਂ ਫਿਰ ਉਹਦੀ ਨਿਸ਼ਾਨਦੇਹੀ ਤੇ ਦੋ ਹੋਰ ਜਿਹੜੇ ਦੋਸਤ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਵਿੱਕੀ ਤੇ ਸੰਦੀਪ। ਇਹਨਾਂ ਤਿੰਨਾਂ ਤੋਂ ਫਿਰ ਪੁੱਛਗਿੱਛ ਹੁੰਦੀ ਹੈ ਤਾਂ ਇਹਨਾਂ ਦਾ ਕਹਿਣਾ ਸੀ ਇਹ ਕਤਲ ਇਹਨਾਂ ਨੇ ਹੀ ਕੀਤਾ। ਇਹਨਾਂ ਤੋਂ ਪੁੱਛਿਆ ਜਾਂਦਾ ਵੀ ਤੁਹਾਡਾ ਦੋਸਤ ਸੀ, ਤੁਹਾਡੇ ਨਾਲ ਗਿਆ ਤੇ ਉਹਨੂੰ ਮਾਰਨ ਦਾ ਕੀ ਮਤਲਬ ਸੀ? ਹੁਣ ਇੱਥੇ ਪਿੱਛੇ ਆਉਂਦੀ ਹੈ ਜਾਇਦਾਦ। ਜਿਹੜੇ ਲੋਕ ਇਕੱਲੇ ਰਹਿੰਦੇ ਨੇ ਉਹਨਾਂ ਵਾਸਤੇ ਕਈ ਵਾਰ ਜਿਹੜਾ ਉਹਨਾਂ ਕੋਲ ਪੈਸਾ ਜਾਂ ਕੋਈ ਜਾਇਦਾਦ ਹੁੰਦੀ ਹੈ ਉਹ ਵੀ ਮੁਸੀਬਤ ਬਣ ਜਾਂਦੀ ਹੈ।
ਸੀਆਰਾਮ ਯਾਦਵ ਕੋਲ ਇੱਥੇ ਵੀਹ ਲੱਖ ਦਾ ਪਲਾਟ ਸੀ। ਇੱਥੇ ਰਹਿੰਦਾ ਸੀ ਉਹ ਇਕੱਲਾ। ਜਿਹੜਾ ਜੀਜਾ ਰਹਿੰਦਾ ਸੀ ਇਹ ਤੋਂ ਦੂਰ ਰਹਿੰਦਾ ਸੀ ਵੀ ਇਹਦੇ ਨਾਲ ਵੀ ਇਹਦੀ ਬਹੁਤੀ ਹੈ ਨਹੀਂ ਸੀ ਬੋਲ ਚਾਲ, ਹਿਸਾਬ ਕਿਤਾਬ। ਇਹ ਗੱਲ ਇਹਨਾਂ ਤਿੰਨਾਂ ਦੋਸਤਾਂ ਨੂੰ ਪਤਾ ਸੀ। ਸੀਆਰਾਮ ਯਾਦਵ ਦਾ ਜਿਹੜਾ ਪਰਿਵਾਰ ਸੀ, ਬੀਵੀ ਬੱਚੇ, ਉਹ ਸਾਰੇ ਯੂਪੀ ਦੇ ਵਿੱਚ ਰਹਿੰਦੇ ਸਨ। ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਖੁਰਾਫਾਤ ਆਈਡੀਆ ਆਉਂਦਾ ਹੈ ਵੀ ਜੇ ਸੀਆਰਾਮ ਯਾਦਵ ਨੂੰ ਕੁਝ ਹੁੰਦਾ ਤੇ ਦਿੱਲੀ ਦੇ ਵਿੱਚ ਇਹਦਾ ਅੱਗੇ ਪਿੱਛੇ ਕੋਈ ਵੀ ਨਹੀਂ, ਇਹ ਪਲਾਟ ਜਿਹੜਾ ਇਹ ਸਾਡੇ ਕਬਜ਼ੇ ਦੇ ਵਿੱਚ ਆ ਜਾਏਗਾ ਤੇ ਇਹਨੂੰ ਵੇਚ ਕੇ ਆਪਾਂ ਨੂੰ ਸੱਤ ਸੱਤ ਲੱਖ ਰੁਪਈਆ ਆ ਸਕਦਾ। ਇਹ ਲਾਲਚ ਇਹਨਾਂ ਦੇ ਅੰਦਰ ਹੁੰਦਾ। ਹੁਣ ਇਹ ਪਲਾਨਿੰਗ ਕਰਦੇ ਨੇ ਵੀ ਇਹਨੂੰ ਕਿਸ ਤਰੀਕੇ ਨਿਪਟਾਇਆ ਜਾਏ, ਵੀ ਇਸ ਤਰੀਕੇ ਨਾਲ ਇਹਦਾ ਸਫਾਇਆ ਕੀਤਾ ਜਾਏ ਵੀ ਇਹਦਾ ਪਤਾ ਹੀ ਨਾ ਲੱਗੇ ਗਿਆ ਕਿੱਧਰ ਹੈ। ਹੁਣ ਇਸੇ ਆਪਣੀ ਪਲਾਨਿੰਗ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਤਿੰਨ ਦਸੰਬਰ ਦੋ ਹਜ਼ਾਰ ਦਸ ਨੂੰ ਉਹਨੂੰ ਘਰੋਂ ਲੈ ਕੇ ਜਾਂਦੇ ਨੇ ਕਿਸੇ ਵਿਆਹ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ। ਇਹ ਗੱਲ ਉਹਦੇ ਜੀਜੇ ਤੇ ਉਹਦੀ ਭੈਣ ਨੂੰ ਪਤਾ ਲੱਗ ਜਾਂਦੀ ਹੈ, ਪਰ ਇਹਨਾਂ ਨੂੰ ਨਹੀਂ ਸੀ ਪਤਾ ਵੀ ਉਹਨੂੰ ਪਤਾ ਹੈ ਵੀ ਇਹਨਾਂ ਦੇ ਨਾਲ ਗਿਆ। ਤਿੰਨ ਦਸੰਬਰ ਦੋ ਹਜ਼ਾਰ ਦਸ ਨੂੰ ਇਹ ਵਿਆਹ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਪਣੇ ਦੋਸਤਾਂ ਦੇ ਨਾਲ ਨਿਕਲਦਾ। ਰਸਤੇ 'ਚ ਜਾ ਕੇ ਇਹਨੂੰ ਸ਼ਰਾਬ ਪਿਆਈ ਜਾਂਦੀ ਹੈ, ਇਹਨੂੰ ਜ਼ਿਆਦਾ ਪਿਆਈ ਜਾਂਦੀ ਹੈ। ਜਦੋਂ ਇਹ ਨਸ਼ੇ ਦੇ ਵਿੱਚ ਹੋ ਜਾਂਦਾ, ਫਿਰ ਇਹਨੂੰ ਉਹ ਕਰਾਲਾ ਦੇ ਇਲਾਕੇ ਦੇ ਵਿੱਚ ਲਿਜਾ ਕੇ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਇਹਦੀ ਜਿਹੜੀ ਇਹ ਗਰਦਨ ਆ ਉਹ ਵੱਢ ਦਿੱਤੀ ਜਾਂਦੀ ਹੈ। ਹੋਰ ਵੀ ਇੱਥੇ ਚਾਕੂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਫਿਰ ਇਹਨਾਂ ਦੀ ਅਗਲੀ ਜਿਹੜੀ ਸਕੀਮ ਸੀ ਵੀ ਇਹ ਲਾਸ਼ ਦੀ ਪਹਿਚਾਣ ਹੀ ਨਾ ਆਵੇ, ਉਹ ਤੋਂ ਸਾਰਾ ਸਮਾਨ ਕੱਢ ਲਿਆ ਜਾਂਦਾ, ਉਹਦਾ ਪਰਸ, ਮੋਬਾਈਲ, ਕੁਝ ਵੀ ਨਹੀਂ ਛੱਡਿਆ ਜਾਂਦਾ, ਕੋਈ ਆਈਡੀ ਨਹੀਂ ਛੱਡੀ ਜਾਂਦੀ। ਫਿਰ ਉਹਦਾ ਚਿਹਰਾ ਵੀ ਵਿਗਾੜ ਦਿੱਤਾ ਜਾਂਦਾ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਲਾਸ਼ ਹੈ ਕਿਹਦੀ ਹੈ ਤੇ ਉਹ ਕਿੱਥੇ ਗਿਆ। ਉਹ ਸਾਰੀ ਜ਼ਿੰਦਗੀ ਗੁੰਮਸ਼ੁਦਾ ਹੀ ਰਹੇਗਾ ਤੇ ਅਸੀਂ ਉਹ ਪਲਾਟ ਤੇ ਕਬਜ਼ਾ ਕਰਾਂਗੇ ਤੇ ਉੱਥੋਂ ਪੈਸੇ ਕਮਾਵਾਂਗੇ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਜੇ ਪੁਲਿਸ ਲੱਭਣ ਤੇ ਆਵੇ ਤਾਂ ਪਤਾਲ ਚੋਂ ਵੀ ਲੱਭ ਲੈਂਦੀ ਹੈ। ਉਹ ਇੰਸਪੈਕਟਰ ਤੇ ਏਸੀਪੀ ਜਿਹੜੇ ਇੰਨੀ ਲਗਨ ਦੇ ਨਾਲ ਇਸ ਕੇਸ ਦੇ ਪਿੱਛੇ ਲੱਗਦੇ ਨੇ, ਆਖਰਕਾਰ ਉਹਨਾਂ ਨੂੰ ਕਾਮਯਾਬੀ ਮਿਲਦੀ ਹੈ ਤੇ ਜਿਹੜੇ ਮੁਜਰਮ ਹੁੰਦੇ ਨੇ ਉਹ ਸਲਾਖਾਂ ਦੇ ਪਿੱਛੇ ਹੁੰਦੇ ਨੇ ਸਿਰਫ ਤਿੰਨ ਦਿਨਾਂ ਦੇ ਵਿੱਚ। ਹੁਣ ਕਾਤਲਾਂ ਦਾ ਇੱਕੋ ਹੀ ਸਵਾਲ ਸੀ ਪੁਲਿਸ ਨੂੰ ਵੀ ਆਖਰ ਸਾਡੇ ਤੱਕ ਪਹੁੰਚੇ ਕਿਵੇਂ? ਉਹ ਆਪ ਹੈਰਾਨ ਹੁੰਦੇ ਨੇ ਵੀ ਜਿਸ ਬੰਦੇ ਨੂੰ ਪਹਿਚਾਨਿਆ ਨਹੀਂ ਸੀ ਜਾ ਸਕਦਾ, ਜਿਹਦੀ ਕੋਈ ਆਈਡੀ ਨਹੀਂ ਸੀ, ਪੰਜਾਹ ਕਿਲੋਮੀਟਰ ਦੂਰ ਇੱਥੇ ਪੁਲਿਸ ਪਹੁੰਚੀ ਕਿਵੇਂ ਤੇ ਉਸ ਤੋਂ ਬਾਅਦ ਉਹਨਾਂ ਤੱਕ ਕਿਵੇਂ ਪਹੁੰਚੀ? ਹੁਣ ਇਹ ਜਵਾਬ ਦੇਣ ਦੀ ਵਾਰੀ ਪੁਲਿਸ ਦੀ ਸੀ। ਪੁਲਿਸ ਦਾ ਕਹਿਣਾ ਸੀ ਜਿਹੜੀ ਸ਼ਰਟ ਉਹਨੇ ਪਾਈ ਸੀ ਉਹ ਤੇ ਜੀਤ ਟੇਲਰ ਦੇ ਜਿਹੜਾ ਲੋਗੋ ਲੱਗਿਆ ਸੀ, ਉਹਨੂੰ ਲੱਭਦੇ ਲੱਭਦੇ ਉਹਨਾਂ ਤੱਕ ਪਹੁੰਚੇ ਨੇ। ਮੁਜਰਮ ਜਿੰਨੀ ਮਰਜ਼ੀ ਸਫਾਈ ਨਾਲ ਕੰਮ ਕਰੇ, ਕੁਝ ਵੀ ਕਰੇ, ਅਖੀਰ ਕੋਈ ਨਾ ਕੋਈ ਸੁਰਾਖ ਜਿਹੜਾ ਉਹ ਰਹਿ ਹੀ ਜਾਂਦਾ ਹੈ। ਹਾਲਾਂਕਿ ਉਹ ਸੁਰਾਖ ਨਹੀਂ ਸੀ, ਪਰ ਪੁਲਿਸ ਨੇ ਉਸ ਇੱਕ ਲੋਗੋ ਨੂੰ ਸੁਰਾਖ ਬਣਾਇਆ, ਉਹ ਸੁਰਾਖ ਤੇ ਅੱਗੇ ਵਧੇ ਤੇ ਮੁਜਰਮਾਂ ਤੱਕ ਪਹੁੰਚੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।